ਓਏ ਉੱਤਰ ਜਾ ਹੁਣ, ਫੇਰ ਪੈਂਚਰ ਹੋ ਗਿਆ, ਮਕਾਨ ਲੱਥ ਗਈ ਇਹਦੀ, ਮੇਰੇ ਕੋਲ ਨਹੀਂ ਰੇੜਿਆ ਜਾਂਦਾ ਹੋਰ।
ਵੀਰੇ, ਮੋਟਰਸਾਈਕਲ ਕਦੋਂ ਲੈਣਾ ਏ?
ਇਹ ਮੈਨੂੰ ਨਾ ਪੁੱਛ, ਜਾ ਕੇ ਉਹਨਾਂ ਨੂੰ ਪੁੱਛ ਮੋਟਰਸਾਈਕਲ ਕਦੋਂ ਲੈਣਾ ਹੈ।
ਭੈਣ, ਕਿੱਦਾਂ ਫਿਰ ਜਾਇਆ ਕਰੀ ਟਾਹਲੀ ਸਾਹਿਬ?
ਆਹੋ, ਸਵੇਰ ਤੋਂ ਚੱਲਿਆ ਕਰਾਂਗੇ। ਇਹ ਤੇ ਮਨਜੀਤ ਦਾ ਤੇ ਟਾਈਮ ਨੀ ਲੱਗਦਾ, ਫਿਰ ਇਹਨਾਂ ਦਾ ਕੰਮ ਧੰਦਾ ਕਰਨਾ।
ਆਹੋ, ਇਹਦੇ ਤੋਂ ਸਾਡੀ ਦੇ ਵੀ ਨਿੱਕੀ ਦੇ ਨਿਆਣੇ ਨਿਊਣੇ ਰੋਂਦੇ ਰਹਿੰਦੇ ਆ ਤੇ ਮੈਂ ਕੱਲੀ ਜਾਣੀ ਆਂਦੀ ਵੀ ਕੀ ਜਾਣਾ ਤੇ ਚੱਲ ਦੋ
ਪ੍ਰਭਾਤ ਫੇਰੀਆਂ ਵੀ ਨਿਕਲਣੀਆਂ ਸ਼ੁਰੂ ਹੋ ਗਈਆਂ, ਕਦੋਂ ਨਿਕਲਦੀਆਂ ਵਾ?
ਉਹ ਮੇਰੇ ਖਿਆਲ ਖਰੇ ਹੁਣ 15 ਕੁ ਦਿਨ ਪਹਿਲਾਂ ਕਹਿੰਦੇ ਹੁੰਦੇ ਆ, 4 ਜਨਵਰੀ ਨੂੰ ਤੇ ਹੈਗਾ ਵੱਡਾ ਗੁਰਪੁਰਬ।
ਅੱਛਾ ਅੱਛਾ। ਆਹੋ, ਸਾਹਿਬਜ਼ਾਦਿਆਂ ਦੇ ਦਿਨ ਦੇ ਵਿੱਚ ਆਉਂਦੇ ਵੱਡੇ ਦਿਨ ਦੇ ਵਿੱਚ। ਮੈਂ ਵੀ ਸੱਦਣਾ ਪ੍ਰਭਾਤ ਫੇਰੀ।
ਹੁਣ ਸ਼ੁਰੂ ਹੋ ਹੀ ਜਾਣੀਆਂ ਨੇ, ਅੱਜ ਹੋ ਗਈ ਆ ਸੁੱਖ ਨਾਲ 16-17 ਤਰੀਕ।
ਠੀਕ ਹੈ। ਤੇ ਮਨਜੀਤ ਵੀ ਛਿੱਲਣ ਡਿਆ ਪਈ ਲਸਣ।
ਮੈਂ ਵੀ ਮੰਗ ਪਾ ਦੇਣਾ ਥੋੜ੍ਹੀ ਜਿਹੀ।
ਹਾਂ, ਨਹੀਂ ਚਾਹੀਦਾ।
ਉਹਨੇ ਭੁਰਜੀ ਚੀਰ ਲਈ ਆ, ਉਹਦਾ ਇਰਾਦਾ ਹੁਣ ਵੀ ਇੱਧਰ ਮੈਂ ਨਾਲ ਲਸਣ ਵੀ ਛਿਲਾ ਲਾਂ।
ਲਸਣ ਛਿੱਲ ਕੇ ਤੇ ਨਾਲ।
ਛਿੱਲੂਗੀ ਤੇ ਚੱਲ ਲੈ ਵੀ ਲਊਗੀ ਮਾਸਾ।
ਅੱਜ ਫੇਰ ਬੰਨੇ ਤੁਰ ਕੇ ਆਉਣ ਡਿਆ ਵਾ।
ਪੈਂਚਰ ਹੋ ਗਿਆ, ਅੱਗ ਲੱਗੀ ਇਹਨੂੰ।
ਤੇ ਇਹਨੂੰ ਕਹਿ ਕੇ ਆਪਣੇ ਪਿਓ ਨੂੰ ਟਿਊਬ ਪਵਾ।
ਭੈਣਾ, ਲੋਕਾਂ ਦੇ ਨਿਆਣੇ ਤੇ ਮੋਟਰਸਾਈਕਲਾਂ ਤੇ ਜਾਂਦੇ ਈ ਤੇ ਇਹਨਾਂ ਨੂੰ ਕੁਛ ਵੀ ਨੀ, ਨਾ ਮੋਟਰਸਾਈਕਲ ਚੱਜ ਨਾਲ ਤੇ ਨਾ ਸਾਈਕਲ ਹੀ ਬਣਾ ਕੇ ਹਾਂ, ਕੀ ਪਤਾ ਕੀ ਕੀ ਕਰਦੇ ਨੇ, ਕਿੱਥੇ ਇਹਨਾਂ ਨੇ ਕਦੇ ਹਿੱਕ ਤੇ ਧਰ ਕੇ
ਦੁਪਹਿਰ ਵਿਚਾਰੇ ਤਾਂ ਤੁਰੇ ਆਉਂਦੇ ਕੱਲ੍ਹ ਵੀ।
ਟੱਬਰ ਆ ਤੇ ਲੈ ਕੇ ਕੀ ਦੇਣਾ।
ਹਾਂ, ਕਮਾਈ ਇਹਨਾਂ ਨੇ ਕਦੇ ਹਿੱਕ ਤੇ ਧਰ ਕੇ ਖੜਨੀ, ਨਾ ਨਿਆਣਿਆਂ ਨੂੰ ਸਾਈਕਲ ਤੇ ਨਾ ਮੋਟਰਸਾਈਕਲ।
ਮੰਮਾ, ਅਸੀਂ ਮੋਟਰਸਾਈਕਲ ਕਦੋਂ ਲੈਣਾ ਹੈ?
ਨਾ ਮੂਰਤੀਆਂ ਬਣ ਕੇ ਮੇਰੇ ਦੁਆਲੇ ਬਹਿ ਗਏ ਜੇ। ਮੈਂ ਤੇ ਉਹਨਾਂ ਦੀ ਜਾਨ ਨੂੰ ਬਥੇਰਾ ਰੋਨੀ ਆ। ਵੇ ਜਿਹੜਾ ਤੁਹਾਨੂੰ ਸਾਈਕਲ ਦੀ ਟਿਊਬ ਨਹੀਂ ਪਾ ਕੇ ਦੇਣ ਡਿਆ, ਉਹ ਤੁਹਾਨੂੰ ਮੋਟਰਸਾਈਕਲ ਲੈ ਦੂ?
ਉਹ ਮੇਰੇ ਨਾਲ ਦੇ ਸਾਰੇ ਕੋਈ ਬੁਲਟ ਤੇ ਘੁੰਮਦਾ, ਕੋਈ ਕਾਹੇ ਤੇ ਘੁੰਮਦਾ, ਤੇ ਮੈਂ ਰੋਜ਼ ਇਹਨੂੰ ਟੁੱਟੇ ਸਾਈਕਲ ਤੇ ਸਕੂਲ ਛੱਡਣ ਜਾਣਾ। ਉਹ ਲੋਕ ਤੇ ਕਾਰਾਂ ਲਈ ਫਿਰਦੇ ਆ ਤੇ ਸਾਨੂੰ ਇੱਕ ਮੋਟਰਸਾਈਕਲ ਨਸੀਬ ਨਹੀਂ ਹੋਣ ਡਿਆ। ਇਹਨਾਂ ਨੇ ਹਿੱਕ ਤੇ ਧਰ ਕੇ ਖੜਨਾ ਸਾਰਾ ਕੁਝ।
ਦੱਸ ਮੈਂ ਹੁਣ ਕੀ ਕਰਾਂ ਜਦੋਂ ਵਾਹ ਹੀ ਇਹੋ ਜਿਹੇ ਟੱਬਰ ਨਾਲ ਪੈ ਗਿਆ। ਉਹ ਮੇਰੀ ਤੇ ਕਿਸਮਤ ਪਹਿਲਾਂ ਹੀ ਸੜ ਗਈ ਸੀਗੀ, ਉਧਰੋਂ ਤੁਸੀਂ ਤੰਗ ਕੀਤਾ ਵਾ। ਮੇਰਾ ਤੇ ਜੀ ਕਰਦਾ ਕਿਤੇ ਖੂਹ ਟੋਬੇ 'ਚ ਮਰ ਜਾਵਾਂ ਪੈ ਕੇ। ਵੇ ਇਹਨਾਂ ਨੂੰ ਤਾਂ ਕਿਤੇ ਲੰਗਰ ਮਿਲ ਜੇ ਨਾ, ਤੇ ਇਹ ਤੇ ਰਾਤ ਦੀ ਰੋਟੀ ਨਾ ਪਕਾਉਣ ਦੇਣ ਮੈਨੂੰ। ਜਾਓ ਮੇਰੇ ਪੁੱਤ, ਜਾ ਕੇ ਤੇ ਪੜ੍ਹੋ ਲਿਖੋ। ਕਰਦੀ ਮੈਂ ਤੁਹਾਡੇ ਪਿਓ ਨਾਲ ਗੱਲ, ਔਰ ਜਦੋਂ ਕਿਤੇ ਵੱਡਾ ਉੱਜੜਿਆ ਹੋਊ ਨਾ, ਫੇਰ ਕਰਾਂਗੀ ਗੱਲ। ਜਾਓ ਮੇਰੇ ਪੁੱਤ, ਪੜ੍ਹੋ ਜਾ ਕੇ।
ਪੜ੍ਹਾਂ ਮੈਂ ਸਵਾਹ, ਕਾਲਜ ਮੈਨੂੰ ਪਾਇਆ ਨਹੀਂ ਕੋਈ।
ਆਓ ਚੱਲੀਏ ਫਿਰ। ਉਹ ਸੁੱਖੂ, ਵਿਆਹ ਤੋਂ ਹੋਇਆ ਤੂੰ?
ਨਹੀਂ, ਵਿਆਹ ਫਿਰ ਉਹਨਾਂ ਨੇ ਅੱਗੇ ਕਰ ਦਿੱਤਾ ਵਾ ਸ਼ਹੀਦੀ ਦਿਹਾੜਿਆਂ ਕਰਕੇ ਨਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਕੀ ਉਹ ਸਬਜ਼ੀ ਵਾਲੇ ਨੂੰ ਆਖਿਆ ਜੇ?
ਕਹਿ ਤਾ, ਕਹਿ ਤਾ ਸਬਜ਼ੀ ਵਾਲਿਆਂ ਨੂੰ। ਕਹਿ ਕੇ ਤੇ ਲੈ ਕੇ ਲੱਖੇ ਹੋਣਾਂ ਕੋਲ ਉਗਰਾਹੀ ਤੇ ਸੂਮਾ ਕੋਲ ਹੋ ਕੇ ਫਿਰ।
ਫਿਰ ਅੱਜ ਕੰਮ ਮੁਕੰਮਲ ਹੋ ਜਾਣਾ ਫਿਰ ਉਗਰਾਹੀ ਵਾਲਾ ਕੇ। ਚਲੋ, ਸੂਮਾ ਵੱਲ ਵੀ ਹੋ ਜਾਈਏ, ਪਹਿਲਾਂ ਲੱਖੇ ਵੱਲੋਂ ਹੋ ਲਈਏ।
ਲੱਖੇ ਵੱਲੋਂ ਹੋਈਏ ਨਾ ਪਹਿਲਾਂ ਫਿਰ।
ਹਾਂ। ਉਹ ਲੱਖਾ ਸਿੰਘ ਮਿਲ ਈ ਪਿਆ ਈ। ਹੋਰ ਭਾਈ ਲੱਖਾ ਸਿੰਘ ਜੀ।
ਹੋਰ ਜੀ, ਕੀ ਹਾਲ ਜੇ? ਸੰਗਤਾਂ ਕਿੱਧਰ ਫਿਰਦੀਆਂ ਨੇ? ਹੋਰ ਕੀ ਬਣਦਾ ਫਿਰ ਅੱਜ?
ਕਰਨਾ ਕੀ ਆ, ਲੰਗਰ ਦੀ ਉਗਰਾਹੀ ਸੀ।
ਠੀਕ ਹੈ, ਅੱਛਾ, ਅੱਛਾ, ਕੋਈ ਨਹੀਂ, ਵੀਰ ਵੱਡਾ ਗਿਆ ਸ਼ਹਿਰ ਨੂੰ, ਆਉਂਦਾ ਤੇ ਦੇ ਦਿੰਦੇ ਆ।
ਉਹਦੇ ਵਾਸਤੇ ਆਏ ਸੀ। ਚਲੋ ਠੀਕ ਆ, ਚਲੋ ਟਾਈਮ ਨਾਲ ਭੇਜ ਦਿਓ, ਅਸੀਂ ਓਨਾ ਚਿਰ ਸੂਮਾ ਵੱਲੋਂ ਹੋਈਏ।
ਹਾਂ, ਹਾਂ, ਹੋ ਹੋ, ਰੱਖੇ ਉਹਨਾਂ ਤਰਾ ਕੇ ਤੁਹਾਡੇ ਵਾਸਤੇ।
ਨਾ ਉਹ ਕਿੱਥੇ ਗਿਆ ਵਾ?
ਕੌਣ?
ਉਹ ਤਾਏ ਬਾਰੇ ਪੁੱਛਣ ਡਈ ਆ।
ਤਾਇਆ ਤੇਰਾ? ਉਹ ਕੰਮ ਹੀ ਗਿਆ ਕਿਤੇ ਬਾਹਰ।
ਨਹੀਂ, ਅੱਗੇ ਤੇ ਦੋਵੇਂ ਜਣੇ ਇਕੱਠੇ ਜਾਂਦੇ ਹੁੰਦੇ ਸੀ, ਅੱਜ ਉਹ ਕਿੱਥੇ ਚਲ ਗਿਆ ਇਕੱਲਾ?
ਉਹ ਨਹੀਂ, ਉਹ ਕੰਮ ਉਹਦੇ ਇਕੱਲੇ ਵਾਲਾ ਸੀਗਾ। ਤੁਹਾਨੂੰ ਨਹੀਂ ਹੁਣ ਦੱਸਣਾ, ਸਾਰੀ ਗੱਲਾਂ ਦੱਸੀਆਂ ਨਹੀਂ ਜਾਂਦੀਆਂ।
ਚਲੋ, ਮਰਜ਼ੀ ਤੁਹਾਡੀ।
ਲੈ, ਉਹ ਆ ਹੀ ਗਿਆ ਨਾ। ਬਣਾਓ ਚਾਹ ਕੱਪ, ਠੰਡ ਬੜੀ ਅੱਜ ਨਾਲੇ।
ਉਹ ਗੱਜਣਾ।
ਹਾਂ।
ਉਹ ਉਗਰਾਹੀ ਵਾਲੇ ਆਉਂਦੇ ਭੋਲੀ ਹੋਣੀ। ਅੱਛਾ। ਤੇ ਉਹਨਾਂ ਆਖੀਂ ਭਾ ਸੁੱਤਾ ਵਾ, ਠੀਕ ਨੀ ਗਾ, ਆਖੀਂ ਬਿਮਾਰ ਆ। ਕਹਿ ਦੀਂ, ਕਹਿ ਦੀਂ, ਆਖੀਂ ਭਾ ਬਿਮਾਰ ਆ।
ਹਾਏ ਹਾਏ, ਮੈਂ ਆਖਿਆ ਕਿਹੜੀ ਹਨੇਰੀ ਆ ਗਈ ਆ। ਹਾਏ, ਕਰਦੇ ਕੀ ਫਿਰਦੇ ਦੋਵੇਂ ਜਣੇ ਲੱਛਣ?
ਉਗਰਾਹੀ ਵਾਲੇ, ਕਟਾ ਲਓ ਇਹਨਾਂ ਕੋਲ ਪਰਚੀਆਂ।
ਮਾਰਾਂ ਵੀਰ ਆਵਾਜ਼। ਨਹੀਂ, ਤੂੰ ਮਾਰ ਯਾਰ। ਚੱਲ ਮਾਰ ਸੁੱਖੂ ਆਵਾਜ਼ ਉਹਨੂੰ।
ਮਾਰੋ ਤੁਸੀਂ ਆਵਾਜ਼।
ਉਹ ਚੱਲ ਤੂੰ ਜੇ ਮਾਰ ਲਾ, ਫਿਰ ਕੀ ਆ?
ਓ ਗੱਜਣ ਸਿਆਂ, ਓ ਗੱਜਣ ਸਿਆਂ।
ਹਾਂਜੀ, ਹਾਂਜੀ, ਆਓ ਜੀ। ਕਿੱਧਰ ਫਿਰ ਰਹੀਆਂ ਸਰਕਾਰਾਂ? ਸਤਿ ਸ੍ਰੀ ਅਕਾਲ ਵੀਰ ਜੀ।
ਉਹ ਸਵੇਰੇ ਲੰਗਰ ਆ ਨਾ ਆਪਣੇ।
ਅੱਛਾ ਜੀ।
ਤੇ ਉਹ ਉਗਰਾਹੀ ਕਰਨ ਆਏ ਸੀ।
ਉਗਰਾਹੀ ਤੁਸੀਂ ਸਵੇਰੇ ਲੈ ਜਾਓ, ਇਹ ਵੱਡਾ ਸੁੱਤਾ ਜੇ।
ਉਹ ਵੱਡਾ ਸੁੱਤਾ, ਤੁਸੀਂ ਤੇ ਜਾਗਣ ਡਏ ਹੋ ਨਾ।
ਉਹ ਨਹੀਂ, ਮੈਂ ਜਾਗਦਾ, ਮਤਲਬ ਪੈਸੇ ਉਹਨਾਂ ਕੋਲ ਹੁੰਦੇ ਆ ਨਾ, ਵੱਡੇ ਕੋਲ।
ਤੇ ਜਗਾ ਲਓ ਉਹਨੂੰ, ਫੇਰ ਕੀ ਆ?
ਨਹੀਂ, ਉਹਨਾਂ ਗੋਲੀ ਖਾਧੀ ਆ।
ਉਹ ਕਿਹੜੀ ਗੋਲੀ ਖਾ ਕੇ ਸਵਾਲਤਾ ਜੇ? ਮੈਂ ਤਾਂ ਉਹਨੂੰ ਕੋਈ ਵੀ ਨਹੀਂ ਨੀਂਦ ਵਾਲੀ ਦਵਾਈ ਦੇ ਕੇ ਗਿਆ।
ਉਹ ਨਹੀਂ, ਉਹ ਪੁਰਾਣੀ ਹੋਏਗੀ ਕੋਈ, ਸੁੱਤਾ ਵਾ ਗੋਲੀ ਖਾ ਕੇ।
ਚਲੋ ਠੀਕ ਆ ਫਿਰ।
ਤੇ ਉਗਰਾਹੀ ਆਪਾਂ ਸਵੇਰੇ ਦੇਵਾਂਗੇ ਤੁਹਾਨੂੰ।
ਚਲੋ ਭੇਜ ਦਿਓ ਫਿਰ ਸਵੇਰੇ। ਉਹ ਚੱਲ।
ਬਣਾ ਕੇ ਕੀ ਰਹੇ ਜੇ ਲੰਗਰ ਤੇ?
ਉਹ ਗੁਰੂ ਮਹਾਰਾਜ ਦਾ ਲੰਗਰ ਆ, ਕੋਈ ਗੱਲ ਨਹੀਂ, ਸਵੇਰੇ ਆ ਜਿਓ ਸਾਰਾ ਪਰਿਵਾਰ ਹੀ।
ਚਲੋ ਕੋਈ ਨਹੀਂ, ਵੀਰ ਉੱਠੇਗਾ ਤੇ ਆਪਾਂ ਸਵੇਰੇ ਆ ਜਾਵਾਂਗੇ।
ਚਲੋ ਆਓ ਸੁੱਖੂ ਚੱਲੀਏ। ਨਾ ਇਹਨਾਂ ਨੇ ਦਵਾਈ ਦੇ ਪੈਸੇ, ਨਾ ਉਗਰਾਹੀ ਦੇ ਪੈਸੇ।
ਉਹ ਚਲ ਗਏ ਨੇ? ਹੈਂ? ਚਲ ਗਏ?
ਆਹੋ, ਆਹੋ, ਚਲੇ ਗਏ ਨੇ।
ਇਹਨਾਂ ਨੂੰ ਉਗਰਾਹੀਆਂ ਰੋਜ਼ ਚੜ੍ਹੀਆਂ ਹੁੰਦੀਆਂ। ਆਪੋ ਆਪਣੇ ਹਿਸਾਬ ਸਾਡੇ ਕੋਲ ਪੂਰੇ ਨਹੀਂ ਹੁੰਦੇ। ਤੇ ਜੀ ਨਹੀਂ ਉਗਰਾਹੀਆਂ ਲਾਈਆਂ। ਓਏ ਆ ਜਾ, ਕਿੱਧਰ ਝਾਤੀਆਂ ਮਾਰਨ ਡਿਆ?
ਉਹ ਤੁਹਾਡੀ ਬੈਂਕ ਚਿੱਠੀ ਆਈ ਜੇ ਬੈਂਕ ਚੋਂ।
ਚਿੱਠੀ ਕਾਹਦੀ ਆ ਗਈ ਸਾਨੂੰ ਬੈਂਕ ਚੋਂ?
ਉਹ ਤੁਹਾਡਾ ਕੋਈ ਖਾਤਾ ਖੂਤਾ ਜੇ।
ਓਏ ਅੱਜ ਫੇਰ ਕਿਹੜੀ ਚਿੱਠੀ ਲੈ ਆਂਦੀ ਓ?
ਇਹ ਤੁਹਾਡੀ ਆ ਜੀ।
ਕਾਹਦੀ ਸਾਡੀ?
ਬੈਂਕ ਦੇ ਖਾਤੇ ਤੋਂ ਕਿਸ਼ਤਾਂ ਟੁੱਟੀਆਂ ਤੁਹਾਡੀਆਂ।
ਕਿਸ਼ਤਾਂ ਟੁੱਟੀਆਂ ਸਾਡੀਆਂ? ਅਸੀਂ ਵੱਡੇ ਕਿਸ਼ਤਾਂ ਤਾਰੀਆਂ ਨਹੀਂ ਵੇਖਿਆ।
ਨਹੀਂ, 4-5 ਸਾਲ ਹੋ ਗਏ, ਬੈਂਕ 'ਚ ਤੇ ਇੱਕ ਪੈਸਾ ਵੀ ਨਹੀਂ ਤਾਰਿਆ। ਉਹ ਮੈਨੂੰ ਮੈਨੇਜਰ ਮਿਲਿਆ ਸੀ ਇੱਕ ਦਿਨ, ਉਹ ਕਹਿੰਦਾ ਸੀ ਉਹਦਾ ਕੁਝ ਕਰੋ, ਨਹੀਂ ਤੇ ਕੇਸ ਸਾਡੇ ਹੱਥੋਂ ਨਿਕਲ ਕੇ ਚੰਡੀਗੜ੍ਹ ਚੱਲ ਜਾਣਾ, ਤੇ ਉੱਥੋਂ ਆਈ ਹੋਣੀ, ਆਂਹਦਾ ਸੀ DRT ਕਿਸੇ ਤੇ ਜਾਣਾ ਏ।
ਤੇ ਕਿੰਨੀਆਂ ਕੁ ਚਿੱਠੀਆਂ ਹੋਰ ਆਉਣੀਆਂ ਨੇ?
ਬੜੀਆਂ ਆਉਣੀਆਂ ਜੇ।
ਚਿੱਠੀਆਂ ਹੋਰ ਕਿੰਨੀਆਂ ਕੁ ਨੇ?
ਮੈਂ ਨਾ ਵੀ ਬਹੁਤ ਆਉਣੀਆਂ ਜੇ।
ਸਾਡੇ ਵੱਲ ਆਉਣੀਆਂ ਨੇ?
ਤੁਹਾਡੇ ਵੱਲ ਆਉਣੀਆਂ ਜੇ।
ਕਿਉਂ?
ਯਾ ਖਾਣ ਨੂੰ ਪੈਣ ਡਿਆ ਸਾਨੂੰ।
ਪਤਾ ਨਹੀਂ, ਪਤਾ ਕਰੋ ਜਾ ਕੇ ਉੱਥੇ।
ਚੱਲ ਕਰ ਲੈਨੇ ਵੱਡਿਆ, ਮੁੰਡੇ ਨੂੰ ਕਹਿੰਨੇ ਆਂ ਪੜ੍ਹ ਕੇ ਸੁਣਾ ਮਾੜੀ ਮੋਟੀ ਕਿਤੇ, ਮਾਰ ਆਵਾਜ਼ ਉਹਨੂੰ।
ਹੋਰ ਚਾਹ ਚੂਹ ਪੀਣੀ ਆ?
ਪਿਆਲਤੀ ਤੁਸੀਂ ਕੇ?
ਚਿੱਠੀਆਂ ਕਿਤੇ ਉੱਥੇ ਨਹੀਂ ਜਾ ਸਕਦੀਆਂ?
ਨਾ ਨਾ, ਇੱਥੇ ਆਉਣੀਆਂ ਮੁੜ ਤੁਰ।
ਚਾਹ ਚੂਹ ਪੀ ਲਾ ਫਿਰ।
ਬਸ ਤੁਸੀਂ ਪਿਆਲਤੀ ਕੇ।
ਬਹਿ ਜਾ।
ਨਹੀਂ, ਚੱਲਾਂ ਮੈਂ।
ਜਾ ਭਰਾ ਫਿਰ ਯਾਰ।
ਸਾਡੇ ਨਾਲੋਂ ਜ਼ਿਆਦਾ ਜਾ।
ਅਗਲਾ ਹੁਣ ਕੀ ਕਰੀਏ ਫੇਰ?
ਪੈਸੇ ਤਾਰਨੇ ਪੈਣਗੇ।
ਹਾਏ। ਵੱਡਿਆ, ਉਤਰਾ ਇੱਕ ਗੱਲ ਹੈਗੀ ਓ, ਜੇ ਆਂਹਦੇ ਬੰਦਾ ਮਰ ਜੇ ਨਾ, ਜਿਹਦੇ ਨਾਂ ਕੇਸ ਹੋਵੇ, ਜਿਹੜਾ ਮਰ ਜਾਂਦਾ ਉਹਦੇ ਪੈਸੇ ਮਾਫ ਹੋ ਜਾਂਦੇ ਈ। ਆਤਮ ਹੱਤਿਆ ਕਰ ਲੇ ਜੇ ਤੇ ਉਹਦੇ ਵੀ ਮਾਫ ਹੋ ਜਾਂਦੇ, ਮੈਨੂੰ ਦੱਸਿਆ ਇੱਕ ਦਿਨ ਇੱਕ ਬੰਦੇ ਨੇ। ਉਹ ਬਾਕੀ ਮਾਫ ਨਹੀਂ ਹੁੰਦੇ, ਜਾਂ ਤੇ ਬੰਦਾ ਮਰ ਜੇ ਤੇ ਫੇਰ ਮਾਫ ਹੁੰਦੇ ਈ, ਤੇ ਜਾਂ ਫਿਰ ਰੱਬ ਹੀ ਆ ਭਰਾਵਾ, ਹੁਣ ਸਾਡਾ ਪਤਾ ਨਹੀਂ, ਉਧਰੋਂ ਹੜ੍ਹ ਪੈ ਗਿਆ ਸੀ, ਮਾਰੇ ਗਏ ਐਤਕੀ ਤੇ।
ਮਰਿਆਂ ਮਾਫ ਹੋ ਜਾਂਦੇ ਆ?
ਆਂਹਦਾ ਸੀ ਮੈਨੂੰ, ਹੋ ਜਾਂਦੇ ਈ।
ਚਲੋ ਸੋਚੋ ਇਹਦੇ ਮਸਲੇ 'ਚ ਵੀ।